ਬੀਜੇਪੀ ਜਿਹਦੇ ਖਿਲਾਫ ਮੋਦੀ ਦੇ ਅੱਜ ਪੂਰਾ ਦੇਸ਼ ਇਕਜੁੱਟ ਹੋਇਆ ਪਿਆ ਕਿ ਇਹ ਬੰਦਾ ਰਾਜ ਦੇ ਚੱਕਰ 'ਚ, ਆਪਣੀ ਤਾਨਾਸ਼ਾਹੀ ਦੇ ਚੱਕਰ 'ਚ ਇਹ ਦੇਸ਼ ਦਾ ਸੰਵਿਧਾਨ ਬਦਲ ਸਕਦਾ। ਇਹ ਜਿਹੜੀਆਂ ਵੋਟਾਂ 5 ਸਾਲ ਬਾਅਦ ਪੈਂਦੀਆਂ, ਇਹ ਕਾਨੂੰਨ ਬਣਾ ਕੇ ਉਹਨੂੰ 50 ਸਾਲ ਤੱਕ ਵੀ ਕਰ ਸਕਦਾ ਜੇ ਦੁਬਾਰਾ ਆ ਗਿਆ। ਸਾਡੇ ਸਾਰੇ ਲੀਡਰ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਣਗੇ ਤੇ ਮੋਦੀ ਦੀ ਇੱਕ ਕਹਾਵਤ ਆ ਕਿ ਕਫਨ ਵਿੱਚ ਆਖਰੀ ਕਿੱਲ ਕੌਣ ਲਾਉਂਦਾ, ਤਾਂ ਉਹ ਜਿਹੜਾ ਆਖਰੀ ਕਿੱਲ ਉਹ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਲਾਉਣਗੇ। ਪੋਲੀਟੀਕਲ ਪਾਰਟੀਆਂ ਜਿਨ੍ਹਾਂ ਨੂੰ 100-100 ਸਾਲ ਹੋ ਗਏ, ਅਕਾਲੀ ਦਲ ਕਾਂਗਰਸ ਵਰਗੀਆਂ ਪਾਰਟੀਆਂ, ਬੀਜੇਪੀ ਵਰਗੀਆਂ ਪਾਰਟੀਆਂ ਜੀ, ਅਖੇ ਆਰਐਸਐਸ ਸਾਡਾ ਵੱਡਾ ਸੰਗਠਨ ਆ, ਸ਼ਬਦ ਚੋਰੀ ਕਰਦੇ ਨੇ ਆਮ ਆਦਮੀ ਪਾਰਟੀ ਤੋਂ। ਇੱਥੇ ਸਾਡੇ ਕਾਂਗਰਸ ਦੇ ਤੇ ਅਕਾਲੀ ਦਲ ਦੇ ਭਰਾ, ਬੀਜੇਪੀ ਦੇ ਭਰਾ ਵੀ ਰਹਿੰਦੇ ਨੇ। ਸੋ ਜੇ ਪੰਜਾਬ ਨੂੰ ਤੁਸੀਂ ਰੰਗਲਾ ਪੰਜਾਬ ਬਣਾਉਣਾ ਹੈ ਤਾਂ ਸਾਨੂੰ ਇੱਕ ਚੰਗੀ ਟੀਮ ਲੈ ਕੇ ਅੱਗੇ ਵਧਣਾ ਪਊਗਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ 12 ਮਿਸਲਾਂ ਨੂੰ ਇਕੱਠੇ ਕਰਕੇ ਖਾਲਸਾ ਰਾਜ ਦੀ ਸਥਾਪਨਾ ਕਰੀ ਤੀ, ਤਾਂ ਇਸੇ ਤਰ੍ਹਾਂ ਜਿਹੜੇ ਅਕਾਲੀ ਦਲ ਤੇ ਕਾਂਗਰਸ 'ਚ ਚੰਗੇ ਚੰਗੇ ਲੋਕ ਬੈਠੇ ਨੇ, ਜਿਹੜੇ ਆਪਣੇ ਪਿੰਡਾਂ 'ਚ, ਮੁਹੱਲਿਆਂ 'ਚ ਪੂਰੀ ਜ਼ਿੰਮੇਵਾਰੀ ਨਾਲ ਲੋਕਾਂ ਦੀ ਸੇਵਾ ਕਰਦੇ ਨੇ, ਅਸੀਂ ਉਹਨਾਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ, ਆਪਾਂ ਇੱਕ ਪਲੇਟਫਾਰਮ ਜਿਹਦਾ ਨਾਮ ਆਮ ਆਦਮੀ ਪਾਰਟੀ, ਉਹਦੇ ਤੇ ਸਾਰੇ ਇਕੱਠੇ ਹੋਈਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ, ਸਾਡੇ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰੀਏ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ Rozana Times ਤੇ ਮੈਂ ਅਰਜਿੰਦਰ ਭੱਟ। ਲੋਕ ਸਭਾ ਚੋਣਾਂ ਦਾ ਜਿਵੇਂ ਅਖਾੜਾ ਭਖਦਾ ਜਾ ਰਿਹਾ ਤੇ ਦਲ ਬਦਲੂਆਂ ਦਾ ਵੀ ਜਿੱਥੇ ਪਾਰਟੀ ਛੱਡ ਕੇ ਦੂਜੀ ਪਾਰਟੀ ਵਿੱਚ ਜਾਣਾ ਵੀ ਜਾਰੀ ਹੈ। ਗੱਲਬਾਤ ਕਰਾਂਗੇ, ਸਾਡੇ ਨਾਲ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ, ਜੋ ਆਮ ਆਦਮੀ ਪਾਰਟੀ ਦੇ ਸੀਨੀਅਰ ਆਪ ਨੇਤਾ ਤੇ ਮੁੱਖ ਬੁਲਾਰੇ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਕਿ ਪੰਜਾਬ ਦੇ ਵਿੱਚ ਜਿੱਥੇ ਕਈ ਥਾਵਾਂ ਤੇ ਆਮ ਆਦਮੀ ਪਾਰਟੀ ਦੇ ਉਮੀਦਵਾਰਾਂ ਦਾ ਘਿਰਾਓ ਵੀ ਹੋਇਆ ਤੇ ਉੱਥੇ ਹੀ ਕਈ ਕਾਂਗਰਸੀ ਜੋ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਏ ਨੇ, ਉਹਨਾਂ ਨੂੰ ਟਿਕਟਾਂ ਵੀ ਦਿੱਤੀਆਂ ਗਈਆਂ ਨੇ। ਗੱਲਬਾਤ ਕਰਾਂਗੇ ਰਸ਼ਪਿੰਦਰ ਸਿੰਘ ਰਾਜਾ ਜੀ ਨਾਲ। ਰਾਜਾ ਜੀ, ਪਹਿਲਾਂ ਤਾਂ ਬਹੁਤ ਬਹੁਤ
ਬਹੁਤ ਬਹੁਤ ਧੰਨਵਾਦ ਰਜਿੰਦਰ ਜੀ ਕਿ ਤੁਸੀਂ ਆਪਣਾ ਕੀਮਤੀ ਸਮਾਂ ਕੱਢ ਕੇ ਸਾਨੂੰ ਆਮ ਆਦਮੀ ਪਾਰਟੀ ਦੀਆਂ ਤੇ ਸਰਕਾਰ ਦੀਆਂ ਪ੍ਰਾਪਤੀਆਂ ਨੂੰ ਲੋਕਾਂ ਤੱਕ ਪਹੁੰਚਾਉਣ ਦਾ ਮੌਕਾ ਦਿੱਤਾ। ਤੇ ਤੁਹਾਡਾ ਸਵਾਲ ਗੱਲ ਕਰਦੇ ਹਾਂ ਕਿ ਤੁਸੀਂ ਦਲ ਬਦਲੂਆਂ ਦੀ ਗੱਲ ਕਰੀ। ਸੋ ਪਹਿਲੀ ਤਾਂ ਗੱਲ ਆ ਕਿ ਆਮ ਆਦਮੀ ਪਾਰਟੀ ਨੇ ਸਿਰਫ 2 ਟਿਕਟਾਂ ਨੇ ਜਿਹੜੀਆਂ ਸਾਡੇ ਫਤਿਹਗੜ੍ਹ ਸਾਹਿਬ ਤੇ ਜਲੰਧਰ ਤੋਂ ਜਿਹੜੀ ਟੀਨੂ ਨੂੰ ਦਿੱਤੀ ਹੈ। ਸੋ ਜਿੱਦਾਂ ਮੈਂ ਪਹਿਲਾਂ ਦੱਸਿਆ, ਜਿਹੜੇ ਸਾਡੇ ਬਾਕੀ ਕੈਂਡੀਡੇਟ ਨੇ ਉਹ ਸਾਡੇ ਹੀ ਵਲੰਟੀਅਰ ਨੇ। ਵਲੰਟੀਅਰ ਤੋਂ ਉਹਨਾਂ ਨੂੰ ਐਮਐਲਏ ਬਣਾਇਆ ਗਿਆ, ਐਮਐਲਏ ਤੋਂ ਉਹਨਾਂ ਨੂੰ ਮੰਤਰੀ ਬਣਾਇਆ ਗਿਆ। ਸੋ ਇੱਕ ਪ੍ਰੋਸੈਸ ਹੁੰਦਾ, ਜਿਵੇਂ ਫੌਜ 'ਚ ਹੁੰਦਾ ਕਿ ਪਹਿਲਾਂ ਬੰਦਾ ਥੱਲੜਲੀ ਪੋਸਟ 'ਤੇ ਹੁੰਦਾ, ਜਦੋਂ ਸਿਖਲਾਈ ਆ ਜਾਂਦੀ ਉਹਨੂੰ ਫਿਰ ਅੱਗੇ ਭੇਜਿਆ ਜਾਂਦਾ। ਜਦੋਂ ਪੂਰਾ ਟ੍ਰੇਨਡ ਹੋ ਜਾਂਦਾ ਤਾਂ ਫਿਰ ਦੁਸ਼ਮਣ ਨਾਲ ਮੱਥਾ ਲਾਉਣ ਲਈ ਉਹਨੂੰ ਬਾਰਡਰ 'ਤੇ, ਫਰੰਟ ਲਾਈਨ 'ਤੇ ਭੇਜਿਆ ਜਾਂਦਾ। ਸੋ ਸਾਡੇ ਜਿਹੜੇ ਇਹ ਵਲੰਟੀਅਰ ਸੀਗੇ ਅੱਜ ਪੂਰੀ ਤਰ੍ਹਾਂ ਤਿਆਰ ਹੋ ਕੇ ਇਹ ਪੂਰੇ ਲੈਫਟੀਨੈਂਟ ਬ੍ਰਿਗੇਡੀਅਰ ਬਣ ਚੁੱਕੇ ਨੇ। ਅੱਜ ਇਹਨਾਂ ਨੂੰ ਮੋਦੀ ਨਾਲ ਮੱਥਾ ਲਾਉਣ ਲਈ ਅਸੀਂ ਫਰੰਟ ਲਾਈਨ ਤੇ ਭੇਜ ਰਹੇ ਹਾਂ, ਤਾਂ ਕਿ ਇਹ ਪੰਜਾਬ ਪ੍ਰਤੀ, ਪੰਜਾਬ ਦੇ ਲੋਕਾਂ ਪ੍ਰਤੀ ਜਿਹੜੀ ਆਪਣੀ ਜ਼ਿੰਮੇਵਾਰੀ ਆ, ਉਹ ਦਿੱਲੀ ਜਾ ਕੇ ਪੂਰੀ ਊਰਜਾ ਨਾਲ, ਪੂਰੀ ਸ਼ਕਤੀ ਨਾਲ ਨਿਭਾਉਣ, ਤੇ ਉਹਦੇ 'ਚ ਕਿਸੇ ਵੀ ਤਰ੍ਹਾਂ ਦੀ ਅਸੀਂ ਢਿੱਲ ਮੱਠ ਬਰਦਾਸ਼ਤ ਨਹੀਂ ਸੀ ਕਰ ਸਕਦੇ। ਸੇ ਦੂਜੀ ਰਹੀ ਗੱਲ ਅਕਾਲੀ ਦਲ ਤੇ ਕਾਂਗਰਸ ਦੀ, ਸੋ ਵੀਰੋ, ਜਿਹੜਾ ਪੰਜਾਬ ਆ, ਇਹਦੇ 'ਚ ਇਕੱਲੇ ਆਮ ਆਦਮੀ ਪਾਰਟੀ ਦੇ ਲੋਕ ਨਹੀਂ ਰਹਿੰਦੇ, ਇੱਥੇ ਸਾਡੇ ਕਾਂਗਰਸ ਦੇ ਤੇ ਅਕਾਲੀ ਦਲ ਦੇ ਭਰਾ, ਬੀਜੇਪੀ ਦੇ ਭਰਾ ਵੀ ਰਹਿੰਦੇ ਨੇ। ਸੋ ਜੇ ਪੰਜਾਬ ਨੂੰ ਤੁਸੀਂ ਰੰਗਲਾ ਪੰਜਾਬ ਬਣਾਉਣਾ ਹੈ ਤਾਂ ਸਾਨੂੰ ਇੱਕ ਚੰਗੀ ਟੀਮ ਲੈ ਕੇ ਅੱਗੇ ਵਧਣਾ ਪਊਗਾ। ਜਿਵੇਂ ਮਹਾਰਾਜਾ ਰਣਜੀਤ ਸਿੰਘ ਨੇ 12 ਮਿਸਲਾਂ ਨੂੰ ਇਕੱਠੇ ਕਰਕੇ ਖਾਲਸਾ ਰਾਜ ਦੀ ਸਥਾਪਨਾ ਕਰੀ ਤੀ, ਤੇ ਉਹਨਾਂ ਦੀ ਰਲ ਕੇ ਮਿਲ ਕੇ ਉਹਨਾਂ ਨੇ ਜਿਹੜਾ ਖਾਲਸਾ ਰਾਜ ਹੈ ਉਹਦੀਆਂ ਹੱਦਾਂ ਸਰਹੱਦਾਂ ਜਿਹੜੀਆਂ ਖਰਾ ਦੈਬਰ ਤੱਕ ਲੈ ਕੇ ਗਏ ਸੀ। ਤਾਂ ਇਸੇ ਤਰ੍ਹਾਂ ਜਿਹੜੇ ਅਕਾਲੀ ਦਲ ਤੇ ਕਾਂਗਰਸ 'ਚ ਚੰਗੇ ਚੰਗੇ ਲੋਕ ਬੈਠੇ ਨੇ, ਜਿਹੜੇ ਆਪਣੇ ਪਿੰਡਾਂ 'ਚ, ਮਹੱਲਿਆਂ 'ਚ ਪੂਰੀ ਜ਼ਿੰਮੇਵਾਰੀ ਨਾਲ ਲੋਕਾਂ ਦੀ ਸੇਵਾ ਕਰਦੇ ਨੇ। ਅਸੀਂ ਉਹਨਾਂ ਸਾਰੇ ਭਰਾਵਾਂ ਨੂੰ ਅਪੀਲ ਕਰਦੇ ਹਾਂ ਕਿ ਕਾਂਗਰਸ ਤੇ ਅਕਾਲੀ ਦਲ ਦੀਆਂ ਜਿਹੜੀਆਂ ਨੀਤੀਆਂ ਨੇ, ਬੀਜੇਪੀ ਦੀਆਂ ਜਿਹੜੀਆਂ ਨੀਤੀਆਂ ਨੇ, ਤੁਸੀਂ ਦੇਖੀਆਂ ਨੇ ਕਿ ਸ਼ੰਭੂ ਬਾਰਡਰ ਤੇ ਕਿਵੇਂ ਰੋਕਾਂ ਲਾ ਕੇ ਕਿਸਾਨਾਂ ਨੂੰ ਰੋਕਦੇ ਨੇ। ਸੋ ਇਹੋ ਜਿਹੀਆਂ ਜਿਹੜੇ ਪਾਰਟੀਆਂ ਦੇ ਜਿਹੜੇ ਕੰਮ ਕਰਨ ਦੇ ਤਰੀਕੇ ਨੇ, ਉਹ ਪੰਜਾਬ ਨੂੰ ਅੱਗੇ ਲੈ ਕੇ ਨਹੀਂ ਜਾ ਸਕਦੇ। ਆਪਾਂ ਇੱਕ ਪਲੇਟਫਾਰਮ ਜਿਹਦਾ ਨਾਮ ਆਮ ਆਦਮੀ ਪਾਰਟੀ, ਉਹਦੇ ਤੇ ਸਾਰੇ ਇਕੱਠੇ ਹੋਈਏ ਤੇ ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਵਿੱਚ, ਸਾਡੇ ਦੇਸ਼ ਦਾ ਨੰਬਰ 1 ਸੂਬਾ ਬਣਾਉਣ ਵਿੱਚ ਸਾਡੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਦੀ ਮਦਦ ਕਰੀਏ।
ਕੌਣ ਰੰਗਲਾ ਪੰਜਾਬ ਬਣਾਊਗਾ? ਤੁਸੀਂ ਆਮ ਆਦਮੀ ਪਾਰਟੀ ਦੀ ਗੱਲ ਕਰਦੇ ਆ, ਤੁਹਾਡਾ ਸੁਪਰੀਮੋ ਜੇਲ੍ਹ ਵਿੱਚ ਆ ਸ਼ਰਾਬ ਘੁਟਾਲੇ ਦੇ ਵਿੱਚ, ਕੌਣ ਕਿਵੇਂ ਬਣੂਗਾ ਆਮ?
ਦੇਖੋ, ਪੰਜਾਬ ਨੂੰ ਰੰਗਲਾ ਪੰਜਾਬ ਪੰਜਾਬ ਦੇ ਲੋਕ ਬਣਾਉਣਗੇ। ਪੰਜਾਬ ਦੇ ਲੋਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਸਾਡੇ 92 ਵਿਧਾਇਕਾਂ ਨੂੰ, ਵਿਧਾਇਕਾਂ ਨੇ ਜ਼ਿੰਮੇਵਾਰੀ ਦਿੱਤੀ ਆ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ। ਸਾਡੀ ਸਰਕਾਰ ਰੰਗਲਾ ਪੰਜਾਬ ਬਣਾਊਗੀ ਤੇ ਪੰਜਾਬ ਦੇ ਲੋਕ ਮਿਲ ਕੇ ਰੰਗਲਾ ਪੰਜਾਬ ਬਣਾਉਣਗੇ। ਸੋ ਰਹੀ ਗੱਲ ਸਾਡੇ ਕੇਜਰੀਵਾਲ, ਅਰਵਿੰਦ ਕੇਜਰੀਵਾਲ ਜੀ ਦੀ, ਕਿ ਜਿਨ੍ਹਾਂ ਨੂੰ ਤੁਸੀਂ ਕਿਹਾ ਵੀ ਜੇਲ੍ਹ 'ਚ ਨੇ, ਤੁਸੀਂ ਦੇਖੋ ਪਿਛਲੇ 2 ਸਾਲਾਂ ਤੋਂ ਸਤਿੰਦਰ ਜੈਨ ਜੀ ਜੇਲ੍ਹ 'ਚ ਨੇ, 1.5 ਸਾਲ ਹੋ ਚੱਲਿਆ ਮਨੀਸ਼ ਸਿਸੋਦੀਆ ਜੀ, ਸੰਜੇ ਸਿੰਘ ਸਾਡੇ MP ਤੇ ਮਾਣਯੋਗ ਮੁੱਖ ਮੰਤਰੀ ਦਿੱਲੀ ਅਰਵਿੰਦ ਕੇਜਰੀਵਾਲ ਜੀ, ਇਹਨਾਂ ਦੇ ਖਿਲਾਫ ਇੱਕ ਵੀ ਰੁਪਈਏ ਦਾ ਕੋਈ ਸਬੂਤ ਨਹੀਂ ਮਿਲਿਆ, ਇੱਕ ਵੀ ਰੁਪਈਆ ਨਹੀਂ ਮਿਲਿਆ, ਇੱਕ ਵੀ ਕੋਈ ਘੁਟਾਲਾ ਨਹੀਂ ਮਿਲਿਆ। ਤੇ ਬੀਜੇਪੀ ਜਿਹਦੇ ਖਿਲਾਫ ਮੋਦੀ ਦੇ ਅੱਜ ਪੂਰਾ ਦੇਸ਼ ਇਕਜੁੱਟ ਹੋਇਆ ਪਿਆ ਕਿ ਇਹ ਬੰਦਾ ਰਾਜ ਦੇ ਚੱਕਰ 'ਚ, ਆਪਣੀ ਤਾਨਾਸ਼ਾਹੀ ਦੇ ਚੱਕਰ 'ਚ ਇਹ ਦੇਸ਼ ਦਾ ਸੰਵਿਧਾਨ ਬਦਲ ਸਕਦਾ। ਇਹ ਜਿਹੜੀਆਂ ਵੋਟਾਂ 5 ਸਾਲ ਬਾਅਦ ਪੈਂਦੀਆਂ, ਇਹ ਕਾਨੂੰਨ ਬਣਾ ਕੇ ਉਹਨੂੰ 50 ਸਾਲ ਤੱਕ ਵੀ ਕਰ ਸਕਦਾ ਜੇ ਦੁਬਾਰਾ ਆ ਗਿਆ। ਸੋ ਪੰਜਾਬ ਦੇ ਲੋਕ ਤੇ ਹਿੰਦੁਸਤਾਨ ਦੇ ਲੋਕ ਮੋਦੀ ਤੋਂ ਖਹਿੜਾ ਛਡਾ ਰਹੇ ਨੇ ਦੇਸ਼ ਦਾ। ਸੋ ਇਹਨੇ 2019 'ਚ, ਤੁਸੀਂ ਦੇਖੋ 2019 'ਚ ਇੱਕ ਕਾਨੂੰਨ ਬਣਾਇਆ ਜਾਂਦਾ PMLA। ਕਿਹਦੇ ਲਈ ਬਣਾਇਆ ਸੀ? ਕਿ ਅੱਤਵਾਦੀਆਂ ਨੂੰ ਕੋਈ ਫੰਡਿੰਗ ਨਾ ਕਰੇ, ਟੈਰਰਿਸਟਾਂ ਨੂੰ ਕੋਈ ਫੰਡਿੰਗ ਨਾ ਕਰੇ।
ਤਾਂ ਦੱਸੋ PMLA ਅੱਤਵਾਦੀਆਂ ਤੇ ਲਾਇਆ, ਲਾਇਆ ਕੀ ਤੇ ਦਿੱਲੀ ਦੇ ਚੁਣੇ ਹੋਏ ਮੁੱਖ ਮੰਤਰੀ ਦੇ ਲਾਇਆ ਕੀ ਤੇ ਮਨੀਸ਼ ਸਿਸੋਦੀਆ ਜੀ ਤੇ, ਜਿਹਨੇ ਇੰਨੇ ਸ਼ਾਨਦਾਰ ਸਕੂਲ ਬਣਾਤੇ ਜਿੱਥੋਂ ਬੱਚੇ ਪੜ੍ਹ ਕੇ ਡਾਕਟਰ ਬਣ ਰਹੇ ਨੇ, ਇੰਜੀਨੀਅਰ ਬਣ ਰਹੇ ਨੇ, ਮਾਸਟਰ ਬਣ ਰਹੇ ਨੇ, ਤੇ ਸਾਡੇ ਪ੍ਰਿੰਸੀਪਲ ਬਾਹਰਲੇ ਦੇਸ਼ਾਂ 'ਚ ਟ੍ਰੇਨਿੰਗਾਂ ਲੈਣ ਜਾਂਦੇ ਨੇ ਸਿੰਗਾਪੁਰ, ਉਹ ਸਿਸੋਦੀਆ ਜੀ ਤੇ ਲਾਇਆ ਇਹਨੇ। ਸੰਜੇ ਸਿੰਘ MP ਸਾਡੀ ਲੋਕਤੰਤਰ ਦੀ ਸ਼ਾਨ ਆ, ਸਾਡਾ ਮੈਂਬਰ ਪਾਰਲੀਮੈਂਟ ਚਾਹੇ ਕਿਸੇ ਪਾਰਟੀ ਦਾ ਹੋਵੇ, ਇਹਨਾਂ ਨੇ ਉਹਨੂੰ ਵੀ ਨਹੀਂ ਬਖਸ਼ਿਆ। ਮੈਂਬਰ ਪਾਰਲੀਮੈਂਟ ਨੂੰ ਬਿਨਾਂ ਸਬੂਤਾਂ ਤੋਂ, ਬਿਨਾਂ ਗੱਲ ਤੋਂ, ਅਖੇ ਜੀ ਕਹਿੰਦੇ ਕੋਲ ਬੈਠਾ ਸੀ। ਸੋ ਇਹ BJP ਦੀ ਇੰਨੀ ਗਿਰੀ ਹੋਈ ਸਾਜ਼ਿਸ਼ ਆ ਆਮ ਪਾਰਟੀ ਨੂੰ, ਆਮ ਆਦਮੀ ਪਾਰਟੀ ਨੂੰ ਖਤਮ ਕਰਨ ਦੀ। ਸਾਡੇ ਗਿਣ ਗਿਣ ਕੇ ਇਹਨਾਂ ਨੇ ਸਾਰੇ 4 ਵੱਡੇ ਲੀਡਰ ਜੇਲ੍ਹ ਦੇ ਅੰਦਰ ਸਿੱਟੇ ਤੇ 1 ਰੁਪਈਏ ਦਾ ਸਬੂਤ ਨਹੀਂ ਜਟਾ ਪਾਈ। ਤੇ ਤੁਸੀਂ ਥੋੜ੍ਹੇ ਦਿਨ 'ਚ ਦੇਖੋਗੇ ਸਾਡੇ ਸਾਰੇ ਲੀਡਰ ਬਾਇੱਜ਼ਤ ਬਰੀ ਹੋ ਕੇ ਬਾਹਰ ਆਉਣਗੇ। ਤੇ ਮੋਦੀ ਦੀ ਇੱਕ ਕਹਾਵਤ ਆ ਕਿ ਕਫਨ ਵਿੱਚ ਆਖਰੀ ਕਿੱਲ ਕੌਣ ਲਾਉਂਦਾ, ਤਾਂ ਉਹ ਜਿਹੜਾ ਆਖਰੀ ਕਿੱਲ ਆ ਉਹ ਆਮ ਆਦਮੀ ਪਾਰਟੀ ਦੇ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਲਾਉਣਗੇ। ਤੇ ਅੱਜ ਤੋਂ ਪਹਿਲਾਂ ਪੋਲੀਟੀਕਲ ਪਾਰਟੀਆਂ ਜਿਨ੍ਹਾਂ ਨੂੰ 100-100 ਸਾਲ ਹੋ ਗਏ, ਅਕਾਲੀ ਦਲ ਕਾਂਗਰਸ ਵਰਗੀਆਂ ਪਾਰਟੀਆਂ, BJP ਵਰਗੀਆਂ ਪਾਰਟੀਆਂ ਜੀ ਅਖੇ RSS ਸਾਡਾ ਵੱਡਾ ਸੰਗਠਨ ਆ, ਸ਼ਬਦ ਚੋਰੀ ਕਰਦੇ ਨੇ ਆਮ ਆਦਮੀ ਪਾਰਟੀ ਤੋਂ। ਗਰੰਟੀ ਸ਼ਬਦ ਸਭ ਤੋਂ ਪਹਿਲਾਂ ਰਾਜਨੀਤੀ 'ਚ ਅਰਵਿੰਦ ਕੇਜਰੀਵਾਲ ਜੀ ਲੈ ਕੇ ਆਏ ਸੀ ਕਿ ਮੈਂ ਵਾਅਦਾ ਨਹੀਂ ਕਰੂੰਗਾ, ਗਰੰਟੀ ਦਿਆ ਕਰੂੰਗਾ। ਆਹ ਫੋਨ ਆ ਐਪਲ ਦਾ, ਇਹ ਲੋਕ ਇਹਦੇ 'ਤੇ 1.5-1.5 ਲੱਖ ਰੁਪਈਆ ਲਾਉਂਦੇ ਨੇ। ਕਾਰਨ ਐਪਲ ਵਾਲੇ ਗਰੰਟੀ ਦਿੰਦੇ ਨੇ ਕਿ ਜੇ ਖਰਾਬ ਹੋ ਗਿਆ ਸਟੋਰ 'ਤੇ ਜਾ ਕੇ ਸਿੱਟੇ ਆਇਓ, ਨਵਾਂ ਚੱਕ ਲਿਆਇਓ। ਲੋਕ ਯਕੀਨ ਕਰਦੇ ਨੇ, ਜਿੱਦਣ ਰਿਲੀਜ਼ ਹੁੰਦਾ ਲਾਈਨਾਂ 'ਚ ਲੱਗ ਕੇ ਫੋਨ ਲਿਆ ਜਾਂਦਾ। ਕਾਰਨ ਜ਼ਿੰਮੇਵਾਰੀ, ਕਾਰਨ ਕੰਪਨੀ ਨੇ ਆਪਣੀ ਰੈਪੂਟੇਸ਼ਨ ਬਣਾਈ ਆ ਕਿ ਜੇ ਫੋਨ ਖਰਾਬ ਹੋ ਗਿਆ ਤੁਹਾਨੂੰ ਜਾ ਕੇ ਸਰਵਿਸ ਸੈਂਟਰ 'ਚ ਧੱਕੇ ਨਹੀਂ ਖਾਣੇ ਪੈਣੇ। ਉਹੀ ਮਾਡਲ, ਉਹੀ ਸਹੂਲਤ ਅਰਵਿੰਦ ਕੇਜਰੀਵਾਲ ਨੇ ਦਿੱਲੀ ਦੇ ਸਕੂਲਾਂ 'ਚ ਦਿੱਤੀ ਕਿ ਤੁਹਾਡੇ ਬੱਚਿਆਂ ਨੂੰ ਨੌਕਰੀਆਂ ਲਈ ਪੜ੍ਹਾਈ, ਐਜੂਕੇਸ਼ਨ ਅਸੀਂ ਦੇਵਾਂਗੇ, ਤੁਹਾਡੇ ਬੱਚੇ ਪੜ੍ਹ ਲਿਖ ਕੇ ਉਹਨਾਂ ਨੂੰ ਰੁਜ਼ਗਾਰ 'ਚ ਮਦਦ ਅਸੀਂ ਕਰਾਂਗੇ, ਤੁਹਾਡਾ ਕੋਈ ਬਜ਼ੁਰਗ ਬਿਮਾਰ ਹੁੰਦਾ ਉਹਨੂੰ ਚੰਗੇ ਹਸਪਤਾਲ ਦੇਵਾਂਗੇ, ਫ੍ਰੀ ਇਲਾਜ ਕਰਾਂਗੇ। ਸੋ ਜਦ ਇਹ ਗਰੰਟੀਆਂ ਦਿੱਤੀਆਂ ਤੇ ਪੂਰੀਆਂ ਕਰੀਆਂ ਤਾਂ ਲੋਕਾਂ ਨੇ ਲਾਈਨ 'ਚ ਲੱਗ ਲੱਗ ਕੇ 3 ਸਾਲ 4 ਸਾਲ ਬਾਅਦ ਜਦੋਂ ਦੁਬਾਰਾ ਵੋਟਾਂ ਪਈਆਂ ਤਾਂ ਰਿਕਾਰਡ ਤੋੜ ਵੋਟਾਂ ਨਾਲ ਕਾਂਗਰਸ ਨੂੰ 0 ਤੇ ਆਊਟ ਕਰਿਆ ਤੇ ਆ BJP ਦੇ 5-7 ਮਸਾਂ MLA ਬਣੇ ਸੀਗੇ ਲੈ ਦੇ ਕੇ। ਸੋ ਇਹੀ ਪੋਜੀਸ਼ਨ ਆਉਣ ਵਾਲੇ ਸਮੇਂ 'ਚ ਪੰਜਾਬ 'ਚ ਬਣਨੀ ਆ। ਅਕਾਲੀ ਦਲ ਤੇ ਕਾਂਗਰਸ 'ਚ ਜਿਹੜੇ ਚੰਗੇ ਮੰਦੇ ਬੈਠੇ ਨੇ, ਦਮ ਘੁੱਟ ਰਿਹਾ, ਉਹ ਆਮ ਆਦਮੀ ਪਾਰਟੀ 'ਚ ਆ ਰਹੇ ਨੇ। ਆਮ ਆਦਮੀ ਪਾਰਟੀ ਅੱਜ ਤੋਂ 3 ਸਾਲ ਪਏ ਨੇ ਹਜੇ ਵੋਟਾਂ ਨੂੰ, 3 ਸਾਲ ਬਾਅਦ ਅਸੀਂ ਗਰੰਟੀਆਂ ਪੂਰੀਆਂ ਕਰਕੇ ਲੋਕਾਂ 'ਚ ਜਾਣਾ ਕਿ ਆਹ ਵਾਅਦੇ 5 ਕਰੇ ਸੀਗੇ, 5 ਪੂਰੇ ਹੋ ਗਏ ਤਾਂ ਸਾਨੂੰ ਵੋਟਾਂ ਪਾ ਦਿਓ, ਨਹੀਂ ਨਾ ਪਾਇਓ, ਤੇ ਨਵੀਆਂ ਗਰੰਟੀਆਂ ਦੇ ਕੇ ਜਾਵਾਂਗੇ, ਕਿਤੇ ਦੁਬਾਰਾ ਆਵਾਂਗੇ, ਆਹ 5 ਪੂਰੀਆਂ ਕਰਾਂਗੇ। ਇਹ ਸਿਆਸਤ ਆ ਜਿਹੜੀ ਅਸੀਂ ਸ਼ੁਰੂ ਕਰੀ ਆ। ਇਹਨਾਂ ਨੇ ਹੁਣ ਤੱਕ ਕੀ ਕਰਿਆ?
1000 ਰੁਪਏ ਭੱਤੇ ਵਾਲੀ ਗਰੰਟੀ ਪੂਰੀ ਨਹੀਂ ਹੋਈ, 60,000 ਕਰੋੜ ਰੁਪਈਆ ਜਿਹੜਾ ਕਰਜ਼ਾ ਤੁਸੀਂ ਹੋਰ ਨਵਾਂ ਲੈ ਲਿਆ ਪੰਜਾਬ ਦੇ ਉੱਤੇ ਸਿਰ ਚੜ੍ਹ ਗਿਆ।
ਬਿਲਕੁਲ।
3.25 ਲੱਖ ਕਰੋੜ ਰੁਪਈਆ ਇਹ ਕਰਜ਼ਾ ਹੋ ਗਿਆ। ਕਿਵੇਂ ਕਿਵੇਂ ਅੱਗੇ ਸਰਵਾਈਵ ਕਰੋਗੇ?
ਬਿਲਕੁਲ, ਬਹੁਤ ਵਧੀਆ ਸਵਾਲ ਪੁੱਛਿਆ ਤੁਸੀਂ। ਤੁਸੀਂ ਇਹ ਦੱਸੋ, ਜਦੋਂ ਵਿਰਾਸਤ ਵਿੱਚ 3 ਲੱਖ ਕਰੋੜ ਦਾ ਕਰਜ਼ਾ ਸਾਨੂੰ ਪਿਛਲੀਆਂ ਸਰਕਾਰਾਂ ਨੇ ਦਿੱਤਾ ਹੋਵੇ, ਤੁਸੀਂ ਘਰ ਦੇ ਮੁਖੀ ਹੋਵੇ, ਤੁਸੀਂ ਜਦੋਂ ਜ਼ਿੰਮੇਵਾਰੀ ਸਾਂਭੀ ਹੋਵੇ, ਤੁਹਾਡੀ ਆਮਦਨ ਹੋਵੇ 10,000 ਰੁਪਈਆ, ਤੁਹਾਨੂੰ ਵਿਰਾਸਤ ਵਿੱਚ ਮਿਲ ਗਿਆ ਹੋਵੇ 15,000 ਕਰਜ਼ੇ ਦੀ ਕਿਸ਼ਤ, ਤੁਸੀਂ ਕਿੱਥੋਂ ਮੋੜੋਗੇ?
ਫ੍ਰੀ ਦੀ ਲੱਤ ਕਿਉਂ ਲਾ ਰਹੇ ਹੋ ਤੁਸੀਂ? ਫ੍ਰੀ ਦੀ ਲੱਤ ਖਤਮ ਕਰੋ ਨਾ।
ਇਹ ਫ੍ਰੀ ਦੀ ਲੱਤ ਨਹੀਂ ਹੈ, ਇਹ
ਹੁਣ 1000 ਰੁਪਏ ਭੱਤਾ ਲਾਲਚ ਹੋ ਗਿਆ, ਲੁਭਾਵਾਂ ਵਾਅਦਾ ਹੋ ਗਿਆ। 43,000 ਨੌਕਰੀਆਂ ਦੀ ਗੱਲ ਕਰਦੇ ਆ, ਉਹ ਵੀ ਲੋਕਾਂ ਦੇ ਮਨ 'ਚ ਰੋਸ ਆ, ਕਹਿੰਦੇ ਕਿਸੇ ਕੋਲ ਨਿਯੁਕਤੀ ਪੱਤਰ ਨਹੀਂ ਹੈਗਾ।
ਨਹੀਂ ਨਹੀਂ ਨਹੀਂ, ਇਹ ਸਿਰਫ ਡਰਾਮੇ ਨੇ। 43,000 ਨੌਕਰੀਆਂ ਤੁਸੀਂ RTI ਪਾਓ, ਨਿਯੁਕਤੀ ਪੱਤਰ ਕਿਉਂ ਨਹੀਂ? ਤੇ ਮੁੱਖ ਮੰਤਰੀ ਸਾਹਿਬ ਖੜ੍ਹ ਕੇ ਸਟੇਜ ਤੇ ਜਿਹੜਾ ਵੰਡਦੇ ਨੇ, ਉਹ ਕੀ ਰਾਸ਼ਨ ਕਾਰਡ ਵੰਡਦੇ ਨੇ, ਨਿਯੁਕਤੀ ਪੱਤਰ ਵੰਡਦੇ ਨੇ? ਇਹ ਤਾਂ ਅਕਾਲੀ ਦਲ ਤੇ ਕਾਂਗਰਸ ਨੂੰ ਕਹਿਣ ਨੂੰ ਗੱਲ ਨਹੀਂ ਆਉਂਦੀ, ਤਾਂ ਇਹੋ ਜਿਹੇ ਪ੍ਰੋਪੇਗੰਡੇ ਕਰਦੇ ਨੇ ਕਿ ਨਿਯੁਕਤੀ ਪੱਤਰ ਹੈ ਨਹੀਂ। ਜਿਹੜਾ ਪੁੱਤ ਮਾਂ ਦਾ ਤਿਆਰ ਹੋ ਕੇ ਮੋਟਰਸਾਈਕਲ ਤੇ, ਗੱਡੀ 'ਚ, ਕਾਰ 'ਚ ਨੌਕਰੀ ਤੇ ਜਾਂਦਾ, ਉਹ ਬਿਨਾਂ ਨਿਯੁਕਤੀ ਪੱਤਰ ਤੋਂ ਜਾਂਦਾ। 43,000 ਬੱਚਾ ਸਾਡਾ ਨੌਕਰੀਆਂ ਤੇ ਜਾਣ ਲੱਗ ਗਿਆ। ਇਹ ਉਹਨਾਂ ਮਾਵਾਂ ਨੂੰ ਪੁੱਛੋ ਨਿਯੁਕਤੀ ਪੱਤਰ ਹੈਗਾ ਜਾਂ ਨਹੀਂ। ਇਹਨਾਂ ਚੋਰਾਂ ਨੂੰ, ਪਖੰਡਾਂ ਨੂੰ, ਜਿਹੜੇ ਆਪ 8ਵੀਂ 8ਵੀਂ 10ਵੀਂ 10ਵੀਂ ਪਾਸ ਨੇ, ਇਹਨਾਂ ਨੂੰ ਕੀ ਪਤਾ ਨਿਯੁਕਤੀ ਪੱਤਰ ਕੀ ਹੁੰਦਾ। ਕਦੇ ਇਹਨਾਂ ਨੇ ਪਿਛਲੇ 15 ਸਾਲਾਂ 'ਚ 4 ਨੌਕਰੀਆਂ ਦਿੱਤੀਆਂ ਹੋਣ ਤਾਂ ਇਹਨਾਂ ਨੂੰ ਪਤਾ ਹੋਵੇ। ਤੁਸੀਂ ਕੈਪਟਨ ਅਮਰਿੰਦਰ ਸਿੰਘ ਦਾ ਸਮਾਂ ਕੱਢ ਲਓ, ਸੁਖਬੀਰ ਬਾਦਲ, ਪ੍ਰਕਾਸ਼ ਸਿੰਘ ਬਾਦਲ ਜੀ ਦਾ ਸਮਾਂ ਕੱਢ ਲਓ, ਦੇਖੋ ਇਹਨਾਂ ਨੇ ਕੋਈ ਸਮਾਗਮ ਕਰਿਆ ਨੌਕਰੀਆਂ ਦੇਣ ਲਈ? ਮੇਲੇ ਲਵਾਤੇ ਪ੍ਰਾਈਵੇਟ ਕਾਲਜਾਂ 'ਚ। ਮੈਂ ਆਪ ਪ੍ਰਾਈਵੇਟ ਕਾਲਜ ਦਾ ਬੀਟੈਕ ਦਾ ਸਟੂਡੈਂਟ ਹਾਂ, ਬੀਟੈਕ ਕਰੀ, ਪ੍ਰਾਈਵੇਟ ਕੰਪਨੀ ਆਈ ਚੱਲ ਕੇ ਚੰਡੀਗੜ੍ਹ ਤੋਂ, ਚੱਲ ਕੇ ਦਿੱਲੀ ਤੋਂ। ਇਹਨਾਂ ਨੇ ਕੈਪਟਨ ਨੇ ਕੀ ਕਰਿਆ ਸੀਗਾ, ਪ੍ਰਾਈਵੇਟ ਕਾਲਜਾਂ 'ਚ ਮੇਲੇ ਲਾਤੀ, ਰੁਜ਼ਗਾਰ ਮੇਲਾ। ਉਹ ਤਾਂ ਵੈਸੇ ਹੀ ਆਉਂਦੇ ਰਹਿੰਦੇ ਨੇ, ਉਹਦਾ ਸਰਕਾਰ ਨਾਲ ਉਹਦੇ 'ਚ ਕੀ ਲੈਣਾ ਦੇਣਾ। ਤੁਹਾਨੂੰ ਘਰ 'ਚ ਮਿਸਤਰੀ ਚਾਹੀਦਾ, ਮਜ਼ਦੂਰ ਚਾਹੀਦਾ, ਤੁਸੀਂ ਲੇਬਰ ਚੌਂਕ 'ਚੋਂ 4 ਮਜ਼ਦੂਰ ਲਿਆਏ, ਤੁਸੀਂ ਕੀ ਕਹੋਗੇ ਜੀ ਇਹ ਮੁੱਖ ਮੰਤਰੀ ਨੇ 4 ਮਜ਼ਦੂਰਾਂ ਨੂੰ ਰੁਜ਼ਗਾਰ ਦਿੱਤਾ? ਇਹਨਾਂ ਨੇ ਉਹ ਰੁਜ਼ਗਾਰ ਦਿੱਤਾ ਸੀਗਾ ਜਿਹੜਾ ਮਜ਼ਾਕ ਸ਼ੁਰੂ ਕਰਿਆ ਸੀ ਰੁਜ਼ਗਾਰ ਮੇਲਿਆਂ ਵਾਲਾ। ਅਸੀਂ ਸਪੈਸ਼ਲ 43,000 ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਤੇ ਤੁਹਾਡੇ ਨਾਲ ਮੈਂ ਦਾਅਵਾ ਤੇ ਵਾਅਦਾ ਕਰਦਾ ਕਿ 3 ਸਾਲ ਬਾਅਦ ਇਹ 1 ਲੱਖ ਦੇ ਨੇੜੇ ਅੰਕੜਾ ਜਾਣੇ ਵਾਲਾ। ਇਹ ਇਹਨਾਂ ਦੋਹੇ ਪਾਰਟੀਆਂ ਨੂੰ ਤਾਂ ਜਿਵੇਂ ਕਹਿੰਦੇ ਹੋ ਨਾ ਮਿਰਗੀ ਦੇ ਦੌਰੇ ਪੈਣਗੇ, ਇਹਨਾਂ ਨੂੰ ਤਾਂ ਸੁਰਤ ਨਹੀਂ ਸਾਂਭ ਹੋਣੀ ਵੀ ਹੋ ਕੀ ਗਿਆ। ਤੇ ਦੂਜੀ ਰਹੀ ਗੱਲ ਸਹੂਲਤ ਦੀ, 600 ਯੂਨਿਟ ਬਿਜਲੀ ਫ੍ਰੀ, ਜਿਹਨੂੰ ਤੁਸੀਂ ਫ੍ਰੀ ਦੀ ਕਹਿੰਦੇ ਹੋ, ਕਿਉਂ ਜੇ ਵੱਡੇ
ਫ੍ਰੀ ਦੇਤੀ, ਸਾਡਾ ਸਿਰ ਸਾਡੀਆਂ ਜੁੱਤੀਆਂ। ਲੋਕਾਂ ਦਾ ਕਹਿਣਾ ਹੈ ਕਿ ਉਹ ਕਰਜ਼ਾ ਤਾਂ ਵੱਧ ਰਿਹਾ, ਉਹ ਕਰਜ਼ੇ ਨਾਲ ਹੋਰ ਸਾਡੇ ਟੈਕਸ ਵਧੂਗਾ, ਭਾਰ ਤਾਂ ਸਾਡੇ 'ਤੇ ਹੀ ਪੈਣਾ ਕਹਿੰਦੇ।
ਕੋਈ ਲੋਕ ਨਹੀਂ ਕਹਿ ਰਹੇ, ਜਿਹਨੂੰ ਜਾ ਕੇ ਪੁੱਛੋ ਜਿਹਦੇ ਪਰਿਵਾਰ 'ਚ 5000 6000 ਰੁਪਇਆ ਬਚਣ ਲੱਗ ਗਿਆ ਨਾ, ਉਹ ਅਸੀਸਾਂ ਦੇ ਰਿਹਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਨੂੰ, ਕਿਉਂਕਿ ਬਿਜਲੀ ਦਾ ਬਿੱਲ ਵਰਤਦੇ ਲੋਕ ਨੇ, ਪਰ ਉਹਦਾ ਬਿੱਲ ਭਰਦੀ ਹੈ ਪੰਜਾਬ ਸਰਕਾਰ, ਉਹਦਾ ਬਿੱਲ ਭਰਦਾ ਮੁੱਖ ਮੰਤਰੀ ਭਗਵੰਤ ਸਿੰਘ ਮਾਨ। 20,000 ਕਰੋੜ ਦੀ ਸਬਸਿਡੀ ਆ ਪੰਜਾਬ ਸਰਕਾਰ ਦਿੰਦੀ ਆ ਬਿਜਲੀ ਬੋਰਡ ਨੂੰ। ਸੋ ਦੂਜੀ ਗੱਲ, 3 ਲੱਖ ਕਰੋੜ ਰੁਪਏ ਦਾ ਜਿਹੜਾ ਕਰਜ਼ਾ ਚੜ੍ਹ ਗਿਆ, ਮੈਨੂੰ ਦੱਸੋ ਇਹਨਾਂ ਦੋਹੇ ਪਾਰਟੀਆਂ ਨੇ, ਤਿੰਨੇ ਪਾਰਟੀਆਂ ਨੇ ਕਿਹੜੀ ਭਲਾਈ ਦੀ ਸਕੀਮ ਦਿੱਤੀ ਸੀ ਮੁਫਤ ਵਾਲੀ ਜਿਹੜਾ 3 ਲੱਖ ਕਰੋੜ ਦਾ ਕਰਜ਼ਾ ਚੜ੍ਹ ਗਿਆ?
ਬਿਜਲੀ ਤਾਂ ਪਹਿਲਾਂ ਵੀ ਮੁਫਤ ਸੀ, 250 ਯੂਨਿਟ ਪਹਿਲਾਂ ਮੁਫਤ।
250 ਯੂਨਿਟ ਸਿਰਫ ਐਸਸੀ ਪਰਿਵਾਰਾਂ ਨੂੰ ਮੁਫਤ ਸੀਗੀ। ਜਰਨਲ ਪਰਿਵਾਰ ਦਿਖਾਓ ਮੈਨੂੰ ਇੱਕ ਜਿਹਨੂੰ ਜਰਨਲ ਪਰਿਵਾਰ ਨੂੰ ਮੁਫਤ ਹੋਵੇ। ਐਸਸੀ ਪਰਿਵਾਰਾਂ ਦੀ ਗਿਣਤੀ ਸਾਡੇ ਪੰਜਾਬ 'ਚ 40% ਆ, 45% ਆ, ਤੇ ਬਾਕੀ ਜਿਹੜੀ 50-55% ਆਬਾਦੀ ਆ, ਚਾਹੇ ਉਹਦੇ 'ਚ ਹਿੰਦੂ ਭਰਾ ਨੇ।
ਚੇਅਰਮੈਨ ਸਾਹਿਬ, ਮੇਰੀ ਸਵਾਲ ਆ, ਸੌਰੀ, ਜੇਕਰ ਗੱਲ ਕਰੀਏ ਵਪਾਰੀ ਵਰਗ ਦੁਖੀ ਆ, ਉਹ ਕਹਿੰਦਾ ਕਿ ਸਾਡਾ ਬਿੱਲ ਵੀ ਕਿੱਥੋਂ ਮਾਫ ਹੋਊਗਾ? ਜਿਹੜਾ ਵਪਾਰੀ ਵਰਗ ਆ ਉਹਨਾਂ ਦੇ ਵੱਡੇ ਵੱਡੇ ਬਿੱਲ ਆ ਰਹੇ ਨੇ, ਉਹ ਕਹਿੰਦਾ ਕਿ ਸਾਡੇ ਤੇ ਬੋਝ ਪੈ ਰਿਹਾ ਇਹਦਾ ਕਿ ਜਾਂ ਤਾਂ
ਨਹੀਂ ਨਹੀਂ, ਦੇਖੋ ਵਪਾਰੀਆਂ ਦਾ ਬਿੱਲ ਆ ਜਿਹੜਾ 5 ਰੁਪਏ ਯੂਨਿਟ ਆ ਜਿਹੜੀ ਇੰਡਸਟਰੀ ਨੂੰ ਆ। ਦੂਜੀ ਗੱਲ, ਕਮਰਸ਼ੀਅਲ ਦਾ ਬਿੱਲ ਆਉਣਾ ਹੀ ਆਉਣਾ, ਉਹ ਓਨਾ ਹੀ ਆਉਂਦਾ ਜਿੰਨਾ ਪਿਛਲੀ ਸਰਕਾਰ 'ਚ ਆਉਂਦਾ ਸੀ। ਕੋਈ ਯੂਨਿਟ ਦਾ ਰੇਟ ਤਾਂ ਵਧਾਇਆ ਹੀ ਨਹੀਂ ਸਰਕਾਰ ਨੇ। ਇਹ ਕੋਈ ਇਹ ਤਾਂ ਹੈ ਨਹੀਂ। ਹਾਂ, ਜੇ ਮੈਂ 2 ਏਸੀ ਦੀ ਜਗ੍ਹਾ ਹੁਣ 4 ਏਸੀ ਲਵਾ ਲਏ ਤੇ ਕਹਾਂ ਜੀ ਬਿੱਲ ਵੱਧ ਗਿਆ, ਉਹ ਤਾਂ ਮੇਰੀ ਜ਼ਿੰਮੇਵਾਰੀ ਹੋ ਗਈ। ਤੁਸੀਂ ਇਹ ਦੱਸੋ ਵੀ ਯੂਨਿਟ ਦਾ ਰੇਟ ਵਧਿਆ ਪਿਛਲੇ 2 ਸਾਲਾਂ 'ਚ? 10 ਪੈਸੇ ਨਹੀਂ ਵਧਿਆ। ਤੁਸੀਂ ਦੱਸੋ ਕਿ ਸਰਕਾਰ ਨੇ ਕਿਹੜਾ ਖਰਚਾ ਵਧਾਤਾ ਵੀ ਇਹਦੇ ਨਾਲ ਬਿੱਲ ਵੱਧ ਗਿਆ? ਦੇਖੋ, ਉਹ ਮੈਂ ਆਪਣੀ ਸਹੂਲਤ ਵਾਸਤੇ 2 ਕਮਰੇ ਘਰ 'ਚ ਹੋਰ ਬਣਾ ਕੇ ਉਹ 'ਚ 4 ਪੱਖੇ ਲਾ ਲਏ, 2 ਏਸੀ ਲਾ ਲਏ, ਬਿੱਲ ਵਧਣ ਨਾਲ ਸਰਕਾਰ ਦਾ ਕੋਈ ਲੈਣਾ ਦੇਣਾ ਨਹੀਂ ਹੈ। ਦੂਜੀ ਗੱਲ, ਇਹ ਸਹੂਲਤਾਂ ਮੁਫਤ ਦੀਆਂ ਨਹੀਂ ਹੈ। ਜਿਵੇਂ ਮੈਂ ਦੱਸਿਆ, ਚੜ੍ਹਾਉਣੇ ਵਾਲੇ ਤਾਂ ਬਿਨਾਂ ਸਹੂਲਤਾਂ ਤੋਂ 3 ਲੱਖ ਕਰੋੜ ਦਾ ਕਰਜ਼ਾ ਚੜ੍ਹਾ ਗਏ, ਤੇ ਰਹੀ 60,000 ਕਰੋੜ ਦੀ ਜਿਹੜੀ ਤੁਸੀਂ ਗੱਲ ਕਹਿੰਦੇ ਵੀ 60,000 ਦਾ ਕਰਜ਼ਾ ਚੜ੍ਹ ਗਿਆ, 3 ਲੱਖ ਕਰੋੜ ਜਿਹੜਾ ਸਾਡੇ 'ਤੇ ਕਰਜ਼ਾ ਹੈ, ਉਹਦਾ ਵਿਆਜ ਆਉਂਦਾ 25,000 ਰੁਪਏ ਦਾ, 25,000 ਕਰੋੜ ਦੀ ਦਾ ਸਿਰਫ ਵਿਆਜ ਦੀ ਰਕਮ ਦੇਣੀ ਪੈਂਦੀ ਆ।
ਨਵਾਂ ਕਰਜ਼ਾ ਲਿਆ।
ਕਿੱਥੋਂ ਦਓਗੇ ਤੁਸੀਂ? ਤੁਸੀਂ ਮੁਲਾਜ਼ਮਾਂ ਨੂੰ ਤਨਖਾਹਾਂ ਵੀ ਦੇਣੀਆਂ, ਤੁਸੀਂ ਸਰਕਾਰੀ ਸਕੂਲਾਂ 'ਚ ਵਰਦੀਆਂ ਵੀ ਦੇਣੀਆਂ, ਤੁਸੀਂ ਸੜਕਾਂ ਵੀ ਬਣਾਉਣੀਆਂ, ਤੁਸੀਂ ਟੋਲ ਪਲਾਜ਼ੇ ਵੀ, ਇਹ ਨਾ
ਸੜਕਾਂ ਦੀ ਹਾਲਤ ਤੁਸੀਂ ਦੇਖਦੇ ਕਿ ਇਸ ਵਾਰ ਜੋੜ ਮੇਲੇ ਦੇ ਵਿੱਚ ਪੈਚ ਵੀ ਨਹੀਂ ਲੱਗਿਆ ਸਰਕਾਰ।
ਸਭ ਕੁਝ ਲੱਗਿਆ। ਇਹ ਪ੍ਰੋਪੇਗੰਡੇ ਨੇ ਵਿਰੋਧੀ ਪਾਰਟੀਆਂ ਦੇ। ਜਦੋਂ ਕੋਈ ਸੀਵਰੇਜ ਪੈਂਦੀ ਆ ਤਾਂ ਸੜਕ ਪੱਟੀ ਜਾਂਦੀ ਆ, ਉਹਨੂੰ ਬਣਾਉਣ ਦਾ ਇੱਕ ਟਾਈਮ ਹੁੰਦਾ, ਟੈਂਡਰ ਹੁੰਦਾ, ਸਮਾਂ ਹੁੰਦਾ। ਤੁਸੀਂ ਦੇਖਦੇ ਜਾਓ, ਜਿਹੜੇ 2-4 ਟੋਏ ਰਹਿ ਗਏ ਆਉਣ ਵਾਲੇ ਸਮੇਂ 'ਚ ਉਹ ਵੀ ਭਰ ਜਾਣੇ। ਤੇ ਦੂਜੇ ਦੱਸੋ, ਅੱਜ ਤੱਕ ਇਹਨਾਂ ਨੇ ਕਿਸੇ ਵਿਰੋਧੀ ਪਾਰਟੀਆਂ ਨੇ ਜਿਹੜੇ ਬੋਲਦੇ ਨੇ, ਇੱਕ ਵੀ ਟੋਲ ਪਲਾਜ਼ਾ ਕਦੇ ਮਾਫ ਕਰਿਆ? ਕਦੇ ਸੁਣਿਆ ਸੀ ਵੀ ਟੋਲ ਲੱਗ ਗਿਆ ਤੇ ਚੱਕਿਆ ਜਾਵੇ? ਹਾਂ, ਉਹ ਕਦੇ 4 ਕਿਲੋਮੀਟਰ ਅੱਗੇ, ਕਦੇ 4 ਕਿਲੋਮੀਟਰ ਪਿੱਛੇ ਜ਼ਰੂਰ ਹੁੰਦਾ ਸੀ, ਪਰ ਕਦੇ ਚੱਕਿਆ ਨਹੀਂ ਜਾਂਦਾ ਸੀ। 10 ਦੀ ਪਰਚੀ ਤੋਂ 20 ਦੀ ਪਰਚੀ ਜ਼ਰੂਰ ਹੁੰਦੀ ਸੀ, ਪਰ ਕਦੇ ਖਤਮ ਨਹੀਂ ਸੀ ਹੁੰਦੀ। ਤੇ ਇਹ ਪਹਿਲੀ ਵਾਰ ਹੋਇਆ ਕਿ ਦਰਜਨਾਂ ਦੇ ਕਰੀਬ ਟੋਲ ਪਲਾਜ਼ੇ ਬੰਦ ਕਰਕੇ ਕੰਪਨੀਆਂ ਘਰ ਨੂੰ ਭੇਜ ਦਿੱਤੀਆਂ ਤੇ ਲੋਕ ਫ੍ਰੀ 'ਚ ਆਉਣ ਜਾਣ ਲੱਗ ਗਏ। ਕੀ ਇਹ ਲੋਕਾਂ ਵਾਸਤੇ ਸਹੂਲਤ ਨਹੀਂ ਹੈ? ਪਿੰਡਾਂ 'ਚ ਰਾਤ ਨੂੰ ਜਿਹੜੀ ਇਹ ਬਿਜਲੀ ਛੱਡਦੇ ਸੀਗੇ, ਹੁਣ ਉਹ ਦਿਨ 'ਚ ਆਉਂਦੀ ਆ। ਤੁਸੀਂ ਬਰਸੀਨ ਨੂੰ ਪਾਣੀ ਲਾਉਣਾ, ਕੱਖਾਂ ਨੂੰ ਪਾਣੀ ਲਾਉਣਾ ਜਾਂ ਹੋਰ ਕਿਸੇ ਵਰਤੋਂ ਲਈ ਤੁਹਾਨੂੰ ਪਾਣੀ ਚਾਹੀਦਾ, ਮੋਟਰਾਂ ਦੀ ਲਾਈਟ 'ਚ ਦਿਨ ਛੱਡਦੇ ਆ ਕਿਸਾਨਾਂ ਨੂੰ, ਕਿਉਂਕਿ ਕਿਸਾਨ ਸਾਡੀ ਜਾਨ ਆ, ਸਾਡੇ ਭਰਾ ਨੇ, ਵੀਰ ਨੇ, ਬਜ਼ੁਰਗ ਨੇ। ਉਹ ਰਾਤਾਂ ਨੂੰ ਬੈਟਰੀਆਂ ਚੱਕੀ ਫਿਰਦੇ ਸੀ 2-2 ਵਜੇ। ਇਹਨਾਂ ਨੇ ਕਦੇ ਨਹੀਂ ਸੋਚਿਆ ਵੀ ਇਹ ਕਿਸਾਨ ਵੀ ਬੰਦੇ ਨੇ, ਇਨਸਾਨ ਨੇ, ਇਹ ਵੀ ਰਾਤ ਨੂੰ 9 ਵਜੇ ਆਪਣੇ ਪਰਿਵਾਰਾਂ 'ਚ ਬੈਠਣ, ਚੰਗੀ ਨੀਂਦ ਪੂਰੀ ਕਰਨ। ਰਾਤ ਨੂੰ 2 ਵਜੇ ਲਾਈਟ ਆਉਂਦੀ ਸੀ, 2 ਵਜੇ ਜਾਂਦਾ ਸੀ ਬੰਦਾ ਸਾਈਕਲ ਚੱਕ ਕੇ, ਮੋਟਰਸਾਈਕਲ ਚੱਕ ਕੇ ਮੋਟਰ ਚਲਾਉਣ। ਇਹਨਾਂ ਦੇ ਦਿਮਾਗ 'ਚ ਕਦੇ ਆਇਆ ਹੀ ਨਹੀਂ ਵੀ ਇਹ ਚੀਜ਼ ਤੁਸੀਂ ਦਿਨ 'ਚ ਵੀ ਕਰ ਸਕਦੇ ਹੋ। ਸੋ ਇਹ ਛੋਟੀਆਂ-ਛੋਟੀਆਂ ਚੀਜ਼ਾਂ ਸੜਕਾਂ 'ਤੇ SSF ਗੱਡੀਆਂ ਲਿਆਂਦੀਆਂ, ਮੁਲਾਜ਼ਮ ਨਵੀਂ ਭਰਤੀ ਕਰੀ ਆ ਪੁਲਿਸ, ਉਹਨਾਂ ਦਾ ਸਿਰਫ ਕੰਮ ਕੀ ਆ, ਹਰ 10 ਤੋਂ 20 ਕਿਲੋਮੀਟਰ 'ਚ ਉਹਨਾਂ ਦੀ ਗੱਡੀ ਖੜ੍ਹੀ ਆ। ਇੱਥੇ ਤੁਸੀਂ ਸੜਕ 'ਤੇ ਬਾਹਰ ਨਿਕਲੋ, ਫੋਨ ਕਰੋ, 15 ਮਿੰਟ 'ਚ ਤੁਹਾਡੇ ਕੋਲ ਗੱਡੀ ਆ ਜੂਗੀ। ਇਹ ਪਿਛਲੀਆਂ ਸਰਕਾਰਾਂ ਨੇ ਸੋਚਿਆ ਹੀ ਨਹੀਂ। ਇਹ ਛੋਟੀਆਂ ਛੋਟੀਆਂ ਚੀਜ਼ਾਂ ਨੇ ਜਿਹੜੀਆਂ ਸਾਡੇ ਪੰਜਾਬ ਦੀ ਜ਼ਿੰਦਗੀ ਨੂੰ, ਪੰਜਾਬੀਆਂ ਦੀ ਜ਼ਿੰਦਗੀ ਨੂੰ ਸੌਖਾ ਵੀ ਕਰਦੀਆਂ ਅਤੇ ਸਾਡੀਆਂ ਜਾਨਾਂ ਵੀ ਬਚਾ ਰਹੀਆਂ ਨੇ। ਮੁਹੱਲਾ ਕਲੀਨਿਕ ਦੀ ਗੱਲ ਕਰ ਲਓ, ਇਹਨਾਂ ਨੇ ਚਿੱਟੇ ਹਾਥੀ ਬਣਾ ਤੇ ਸੁਖਬੀਰ ਬਾਦਲ ਨੇ ਫਰਦ ਕੇਂਦਰ ਹਰੇਕ ਚੌਥੇ ਪੰਜਵੇਂ ਪਿੰਡ ਬਣਾ ਤੇ ਸੀਗੇ, ਤਾਂ ਉਹਨੂੰ ਚਲਾਉਣ ਲਈ ਕੋਈ ਫੰਡ ਨਹੀਂ ਰੱਖਿਆ। ਆਪ ਇਹ ਆਪਣੀ ਕੋਈ ਕੰਪਨੀ ਬਣਾ ਕੇ ਉਹਨੂੰ ਠੇਕੇ ਪਰ ਦੇ ਤੇ ਫਰਦਾਂ ਦੀ ਜਿਹੜੀ ਲੁੱਟ ਖਸੁੱਟ ਆ ਉਹ ਸ਼ੁਰੂ ਕਰ ਲਈ। ਕੈਪਟਨ ਅਮਰਿੰਦਰ ਸਿੰਘ ਨੇ ਆ ਕੇ ਉਹ ਬੰਦ ਕਰਤੇ, ਨਾ ਤਾਂ ਜਾਂਚ ਕਰਾਈ ਵੀ ਇਹ ਬੰਦ ਬਣਾਏ ਕਿਉਂ, ਅਤੇ ਨਾ ਉਹਨਾਂ ਦੇ ਬਿਲਡਿੰਗ 'ਤੇ ਜਿਹੜਾ ਕਰੋੜਾਂ ਰੁਪਈਏ ਦਾ ਖਰਚਾ ਕਰਿਆ ਹੋਇਆ ਸੀ ਉਹਦਾ ਕੋਈ ਹਿਸਾਬ ਲਿਆ, ਉਹ ਉਸੇ ਤਰ੍ਹਾਂ ਖੰਡਰ ਬਣਾ ਕੇ ਛੱਡ ਤੇ।
ਹੈ ਤਾਂ ਮਾਫੀਆ ਵੀ ਮੰਨਦੇ ਮਾਫੀਆ
ਦੇਖੋ, ਇਹ ਪਿਛਲੀ ਇੱਕ ਸਾਡੇ ਦੇਸ਼ 'ਚ
ਪੈਸੇ ਬਣਾਉਣ ਵਾਸਤੇ ਇੱਕ।
ਮੈਂ ਉਹੀ ਦੱਸਦਾ ਜੀ, ਤੁਸੀਂ ਆਪ ਫਰਦ ਕੇਂਦਰ ਬਣਾ ਕੇ ਆਪਣੀ ਕਿਸੇ ਕੰਪਨੀ ਨੂੰ, ਹਾਂ ਉੱਥੇ ਸਰਕਾਰੀ ਨੌਕਰ ਰੱਖਦੇ, ਸਰਕਾਰੀ ਮੁਲਾਜ਼ਮ ਮੁੰਡਿਆਂ ਨੂੰ ਭਰਤੀ ਕਰਦੇ, ਉਹਨਾਂ ਨੂੰ ਨੌਕਰੀਆਂ ਦਿੰਦੇ, ਉਹ ਉੱਥੇ ਬੈਠਦੇ, ਉਹਨੂੰ ਆਪਾਂ ਮੰਨਦੇ ਵੀ ਉਹ ਸਰਕਾਰ ਦਾ ਅਦਾਰਾ ਹੈ। ਤੁਸੀਂ ਜਗ੍ਹਾ ਲੈ ਲਈ ਸਰਕਾਰ ਦੀ, ਉਹਦੇ 'ਤੇ ਬਿਲਡਿੰਗ ਬਣਾਤੀ ਸਰਕਾਰ ਦੇ ਪੈਸੇ ਨਾਲ। ਉਹ ਤੋਂ ਬਾਅਦ ਉਹਨਾਂ ਨੂੰ ਕਹਿ ਤਾ ਵੀ ਕੰਪਨੀ ਨੂੰ ਤੁਸੀਂ ਐਂ ਕਰੋ, ਇੱਥੇ 4 ਮੁਲਾਜ਼ਮ ਬਿਠਾ ਲਓ, ਅਸੀਂ ਤੁਹਾਨੂੰ ਇੱਕ ਪਰ ਮੁਲਾਜ਼ਮ 20,000 ਰੁਪਈਆ ਦਿਆ ਕਰੂੰਗੇ, ਤੁਸੀਂ 5,000 ਨੂੰ 8,000 ਨੂੰ ਮੁਲਾਜ਼ਮ ਰੱਖ ਲਓ, 15,000 ਤੁਹਾਡੀ ਜੇਬ 'ਚ। 15,000 ਕੰਪਨੀ ਕਮਾਉਂਦੀ ਸੀਗੀ ਅਤੇ ਕੰਪਨੀ ਕਿਹਦੀ ਸੀਗੀ ਜੀ? Majithia and company, Sukhbir and company. ਇਹਨਾਂ ਨੇ ਆਪਣੀਆਂ ਕੰਪਨੀਆਂ ਬਣਾ ਕੇ ਇਹ ਮਾਸਟਰ ਗੇਮਾਂ ਖੇਲੀਆਂ, ਕਿਉਂਕਿ ਵਪਾਰੀ ਬੰਦੇ ਨੇ। ਕੈਪਟਨ ਅਮਰਿੰਦਰ ਸਿੰਘ ਆਇਆ, ਉਹਨੇ ਕਾਰਵਾਈ ਕੋਈ ਨਹੀਂ ਕਰੀ। ਹਾਂ, ਪਰ ਇਹ ਜ਼ਰੂਰ ਉਹਨੇ ਦੇਖ ਲਿਆ ਵੀ ਇੱਥੇ ਗੜਬੜ ਹੋ ਰਹੀ ਆ, ਵੀ ਮੈਨੂੰ ਚੜ੍ਹੇ ਮਹੀਨੇ ਬਿੱਲ ਆ ਜਾਂਦਾ ਵੀ ਸੁਵਿਧਾ ਸੈਂਟਰ ਦਾ ਇੰਨੇ ਕਰੋੜ ਰੁਪਈਆ ਪਾਸ ਕਰ ਦਿਉ, ਮੁੰਡੇ 4-4 ਰੱਖੇ ਨੇ, ਰੱਖੇ 8-8 ਹਜ਼ਾਰ ਦੇ ਨੇ। ਇਸ ਕਰਕੇ ਉਹਨੇ ਬੰਦ ਜ਼ਰੂਰ ਕਰਤੇ, ਪਰ ਉਹਦੇ 'ਤੇ ਕਾਰਵਾਈ ਨਹੀਂ ਕਰੀ। ਸਾਡੀ ਸਰਕਾਰ ਆਉਂਦੇ ਆਉਂਦੇ ਕਾਰਵਾਈ ਕਰਨ ਦਾ ਜਿਹੜਾ ਸਮਾਂ ਹੁੰਦਾ 5 ਸਾਲ ਤੋਂ ਬਾਅਦ ਤੁਸੀਂ ਕਿਸੇ ਵੀ ਸਰਕਾਰੀ ਫਾਈਲ ਨੂੰ ਦੁਬਾਰਾ ਨਹੀਂ ਖੋਲ੍ਹ ਸਕਦੇ। ਅਸੀਂ ਆਏ, ਅਸੀਂ ਉਹ ਬਿਲਡਿੰਗਾਂ 'ਚ ਮੁਹੱਲਾ ਕਲੀਨਿਕ ਖੁੱਲ੍ਹੇ, ਵਰਤੋਂ ਕਰੀ ਨਾ ਉਸੇ ਪੈਸੇ ਦੀ, ਉਸੇ ਜਗ੍ਹਾ ਦੀ, ਉਸੇ ਬਿਲਡਿੰਗ ਨੂੰ ਵਰਤਿਆ, ਉਹਨੂੰ ਤੁਹਾਡੇ ਗਾਹਣੇ ਰੰਗ ਰੋਗਨ ਕਰਿਆ, ਉਹ 'ਚ ਡਾਕਟਰ ਬਿਠਾਇਆ, ਕੁਰਸੀਆਂ ਲਾਈਆਂ, ਏਸੀ ਲਾਏ, ਮੇਜ਼ ਲਾਏ। ਅੱਜ ਉੱਥੇ ਕਰੋੜਾਂ ਲੋਕ ਫਰੀ ਇਲਾਜ ਕਰਾ ਰਹੇ ਨੇ, ਫਰੀ ਦਵਾਈਆਂ ਲੈ ਕੇ ਜਾ ਰਹੇ ਨੇ। ਜੇ ਉੱਥੋਂ ਮੈਂ ਕਹਿੰਦਾ ਜੀ ਜੇ 50 ਬੰਦਿਆਂ ਦੀ ਜ਼ਿੰਦਗੀ ਵੀ ਸੌਖੀ ਹੋ ਗਈ ਹੋਵੇ, ਇਹ ਵੀ ਸਾਡੀ ਪੰਜਾਬ ਸਰਕਾਰ ਦੀ ਪ੍ਰਾਪਤੀ ਆ। ਚਲ ਘੱਟੋ ਘੱਟ ਅਸੀਂ ਸੋਚਣਾ ਸ਼ੁਰੂ ਤਾਂ ਕਰਿਆ। ਸਰਕਾਰੀ ਸਕੂਲਾਂ 'ਚ ਸਵੀਮਿੰਗ ਪੂਲ ਬਣਨੇ ਸ਼ੁਰੂ ਤਾਂ ਹੋਏ, ਇੱਕ ਬਣਿਆ, ਦੋ ਬਣਨਗੇ, ਦੋ ਤੋਂ ਕੱਲ੍ਹ ਨੂੰ ਚਾਰ ਬਣਨਗੇ। ਜਿਹੜੀ ਆਉਣ ਵਾਲੀ ਕੋਈ ਵੀ ਸਰਕਾਰ ਹੋਊਗੀ, ਇਹ ਜਨਤਾ ਜਿਹੜੀ ਜਨਾਰਦਨ ਆ ਨਾ, ਮਾਲਕ ਤਾਂ ਲੋਕ ਨੇ, ਅਸੀਂ ਮਾਲਕ ਨਹੀਂ, ਮਾਲਕ ਲੋਕ ਨੇ। ਘੱਟੋ ਘੱਟ ਆਉਣ ਵਾਲੀ ਸਰਕਾਰ ਦੇ ਗਲ 'ਚ ਗੂਠਾ ਤਾਂ ਦੇਣਗੇ ਵੀ ਉਹ ਇੰਨੇ ਬਣਾ ਕੇ ਤੁਸੀਂ ਹੋਰ ਬਣਾਓ। ਹੁਣ ਉਹਨਾਂ 'ਚ ਮਿੱਟੀ ਪਾ ਕੇ ਉਹਨਾਂ ਨੂੰ ਬੰਦ ਕਰਨ ਨੂੰ ਤਾਂ ਰਹੇ। ਕਹਿਣ ਦਾ ਮਤਲਬ ਆ ਜਿਹੜੀ ਪੰਜਾਬ ਦੀ ਤਰੱਕੀ ਦੀ ਰੇਲ ਗੱਡੀ ਆ, ਘੱਟੋ ਘੱਟ ਪਟੜੀ ਤੇ ਚੜ੍ਹ ਗਈ। ਹੁਣ ਹੌਲੀ ਹੌਲੀ ਲੋਕ ਨੇ ਇਹਨੂੰ ਧੱਕਾ ਲਾ ਕੇ ਰੰਗਲਾ ਪੰਜਾਬ ਬਣਾਉਣਗੇ ਤੇ ਇਹਦੀ ਤਰੱਕੀ ਨੂੰ ਅੱਗੇ ਲੈ ਕੇ ਜਾਣਗੇ, ਜਿਹਦੇ ਲਈ ਅਸੀਂ ਫੇਰ ਸਹਿਯੋਗ ਮੰਗ ਰਹੇ ਹਾਂ ਕਿ ਪੰਜਾਬ 'ਚ 13 ਦੀਆਂ 13 ਸੀਟਾਂ ਅਰਵਿੰਦ ਕੇਜਰੀਵਾਲ ਜੀ ਤੇ ਭਗਵੰਤ ਮਾਨ ਜੀ ਦੇ ਖਾਤੇ 'ਚ ਪਾਈਏ, ਤਾਂ ਕਿ ਆਪਾਂ ਜਿਹੜਾ ਸਾਡਾ ਇੱਥੇ ਰੂਰਲ ਐਂਡ ਡਿਵੈਲਪਮੈਂਟ ਫੰਡ ਰੋਕਿਆ ਗਿਆ, ਲਗਭਗ 10,000 ਕਰੋੜ ਦੇ ਸਾਡੇ ਹੈਲਥ ਦੇ ਪੈਸੇ ਰੋਕੇ ਗਏ ਆ, ਉਹਨਾਂ ਪੈਸਿਆਂ ਦੀ ਜਿਹੜੀ ਲੜਾਈ ਆ ਅਸੀਂ ਜਾ ਕੇ ਉੱਥੇ ਲੜ ਸਕੀਏ ਤੇ ਉਹ ਪੈਸਾ ਲਿਆ ਕੇ ਇੱਥੇ ਲੋਕਾਂ ਦੀ ਭਲਾਈ ਲਈ ਲਾ ਸਕੀਏ।
ਇਹ ਸਨ ਮਾਰਕੀਟ ਕਮੇਟੀ ਦੇ ਚੇਅਰਮੈਨ ਰਸ਼ਪਿੰਦਰ ਸਿੰਘ ਰਾਜਾ, ਜਿਨ੍ਹਾਂ ਵੱਲੋਂ ਕਿਹਾ ਗਿਆ ਕਿ ਆਉਣ ਵਾਲੇ ਕੁਝ ਸਮਿਆਂ ਦੇ ਵਿੱਚ ਜੋ ਪੰਜਾਬ ਦੇ ਲੋਕਾਂ ਨਾਲ ਆਮ ਆਦਮੀ ਪਾਰਟੀ ਵੱਲੋਂ ਵਾਅਦੇ ਕੀਤੇ ਗਏ ਸਨ, ਉਹਨਾਂ ਨੂੰ ਇੱਕ ਕਰਕੇ ਪੂਰਾ ਕਰ ਦਿੱਤਾ ਜਾਵੇਗਾ ਤੇ ਲੋਕਾਂ ਨੂੰ ਹਰ ਸਹੂਲਤ ਮੁਹੱਈਆ ਕਰਵਾਈ ਜਾਵੇਗੀ। ਫਤਿਹਗੜ੍ਹ ਸਾਹਿਬ ਤੋਂ ਕੈਮਰਾਮੈਨ ਦਵਿੰਦਰ ਖਰੋੜੀ ਦੇ ਨਾਲ ਰਜਿੰਦਰ ਸਿੰਘ ਭੱਟ ਦੀ ਵਿਸ਼ੇਸ਼ ਰਿਪੋਰਟ।